बोलो श्याम प्यारे की जय हो। बोलो खाटू नरेश की जय हो। बोलो दीन बांधारी की जय हो। बोलो श्याम प्यारे की जय हो। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਜੈ ਸ਼੍ਰੀ ਸ਼ਾਮ।
ਜੈ ਜੈ ਸ਼੍ਰੀ ਸ਼ਾਮ।
ਜੈ ਜੈ ਸ਼੍ਰੀ ਸ਼ਾਮ। ਅੱਜ ਮਹਾਨ ਅੱਜ ਸ਼੍ਰੀ ਸ਼ਾਮ ਸੇਵਾ ਮਿੱਤਰ ਮੰਡਲ ਸਮਾਣਾ ਵੱਲੋਂ ਜਿਹੜਾ ਅੱਜ ਮਹਿੰਦੀ ਦਾ ਪ੍ਰੋਗਰਾਮ ਰੱਖਿਆ ਗਿਆ ਸ਼ਾਮ ਪਰਿਵਾਰ ਵੱਲੋਂ, ਇਹਨਾਂ ਵੱਲੋਂ ਕੱਲ੍ਹ ਜਾਗਰਣ ਹੈ 31 ਤਰੀਕ ਨੂੰ। ਸਾਰੇ ਸ਼ਹਿਰ ਵਾਸੀਆਂ ਨੂੰ ਦੁਬਾਰਾ ਤੋਂ ਅਪੀਲ ਕਰਾਂਗਾ ਵੀ ਇਸ ਜਾਗਰਣ ਵਿੱਚ ਜ਼ਰੂਰ ਪਹੁੰਚਿਓ ਤੇ ਬਾਬਾ ਜੀ ਦਾ ਆਸ਼ੀਰਵਾਦ ਲਓ। ਜੋ ਸ਼੍ਰੀ ਸ਼ਾਮ ਮਿੱਤਰ ਮੰਡਲ ਹੈ ਜਿਹੜਾ, ਇਹ ਬਹੁਤ ਟਾਈਮ ਤੋਂ ਕੰਮ ਕਰ ਰਿਹਾ ਹੈ। ਸਾਡੇ ਜਤਿਨ ਜੀ, ਸਾਰੀ ਇਹਨਾਂ ਦੀ ਟੀਮ ਬਹੁਤ ਲਗਨ ਨਾਲ ਕੰਮ ਕਰਦੇ ਨੇ। ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਪ੍ਰਮਾਤਮਾ ਅੱਗੇ ਆਸ਼ੀਰਵਾਦ ਵਾਸਤੇ ਇਹਨਾਂ ਦੀ ਦੁਆਵਾਂ ਵੀ ਮੰਗਦਾ। ਇਹਨਾਂ ਦੇ ਆਸ਼ੀਰਵਾਦ ਬਣਾਈ ਰੱਖਣ, ਸ਼ਾਮ ਬਾਬਾ ਆਪਣਾ ਇਹਨਾਂ ਦੇ ਭਰਪੂਰ ਹੱਥ ਰੱਖਣ। ਜੈ ਸ਼੍ਰੀ ਸ਼ਾਮ।
ਸ਼੍ਰੀ ਸ਼ਾਮ ਮਿੱਤਰ ਮੰਡਲ ਸਮਾਣਾ ਵੱਲੋਂ ਚੌਥਾ ਬਾਬਾ ਸ਼ਾਮ ਦਾ ਸੰਕੀਰਤਨ, ਤੀਸਰਾ ਸੰਕੀਰਤਨ ਕਰਵਾਇਆ ਜਾ ਰਿਹਾ ਹੈ। ਅੱਜ ਮਹਿੰਦੀ ਦੀ ਰਸਮ ਰੱਖੀ ਗਈ ਹੈ। ਸਾਰੀਆਂ ਹੀ ਮਾਤਾਵਾਂ ਭੈਣਾਂ ਵੱਲੋਂ ਅੱਜ ਦਰਬਾਰ ਵਿੱਚ ਪਹੁੰਚ ਕੇ ਮਹਿੰਦੀ ਲਗਵਾਈ ਜਾ ਰਹੀ ਹੈ। ਜਤਿਨ ਛਾਬੜਾ ਜੀ, ਉਹਨਾਂ ਦੀ ਸਾਰੀ ਟੀਮ, ਇਸ ਆਸ਼ੀਰਵਾਦ ਬਾਬਾ ਜੀ ਬਣਾਏ ਰੱਖਣ, ਇਸ ਵਧਾਈ ਦਾ ਪਾਤਰ ਨੇ ਇਹ ਸਾਰੇ। ਸ਼ਾਮ ਬਾਬਾ ਸਾਰੀ ਟੀਮ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਈ ਰੱਖੇ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੱਲ੍ਹ ਨੂੰ ਜੋ ਜਾਗਰਣ ਇਸੇ ਪੰਡਾਲ ਦੇ ਵਿੱਚ ਹੋਣ ਜਾ ਰਿਹਾ ਹੈ, ਉੱਥੇ ਜ਼ਰੂਰ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ
ਸ਼ਾਮ। ਜੈ ਸ਼੍ਰੀ ਸ਼ਾਮ।